ਘਵਿੰਡ ਨਹੀ ਇਹ ਸ਼ੇਰ ਘਰਾਨਾ, ਸ਼ੇਰਾਂ ਦਾ ਸ਼ੇਰ ਖੇਲ ਕਰਾਈਆ। ਜਿਸ ਦੇ ਹੁਕਮੇ ਅੰਦਰ ਹੋਇਆ ਵੈਰਾਨਾ, ਬੈਰੀ ਰੂਪ ਨਾ ਕੋਇ ਵਟਾਈਆ। ਕਿਸੇ ਭਰਨਾ ਨਾ ਪਿਆ ਆਬਿਆਨਾ, ਧੁਰ ਦਾ ਧੱਕਾ ਇੱਕ ਲਗਾਈਆ। ਅਗਲਾ ਖੇਲ ਹੋਣਾ ਮਹਾਨਾ, ਮਹਾਬਲੀ ਵੇਖ ਵਖਾਈਆ। ਸਤਜੁਗ ਸਤ ਧਰਮ ਦਾ ਜਿੱਥੇ ਝੁੱਲਣਾ ਸਤ ਨਿਸ਼ਾਨਾ, ਨਿਸ਼ਾਨੇ ਕੂੜੇ ਦਿੱਤੇ ਮਿਟਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪਹਿਲੀ ਕੱਤਕ ਸੰਮਤ ਸ਼ਹਿਨਸ਼ਾਹੀ ਲਿਖਾ ਕੇ ਚੱਲਿਆ ਉਹ ਪਰਵਾਨਾ। ਜੋ ਪਰਮ ਪੁਰਖ ਪਰਮਾਤਮ ਸਰਬ ਜੀਵ ਆਤਮ ਹੁਕਮ ਸੁਣਾਈਆ।